ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਮੋਟੇ ਤੋਂ ਪਤਲੇ ਹੋਣ ਲਈ। ਮੋਟੇ ਤੋਂ ਪਤਲੇ ਹੋਣ ਲਈ ਕੀ ਕਰਨਾ ਚਾਹੀਦਾ ਹੈ, ਉਹ ਕੀ ਖਾਣਾ ਚਾਹੀਦਾ ਹੈ ਤੇ ਕੀ ਨਹੀਂ ਖਾਣਾ ਚਾਹੀਦਾ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਅਜਵਾਇਣ ਇੱਕ ਚਮਚਾ, ਜੀਰਾ ਇੱਕ ਚਮਚਾ, ਸੌਂਫ ਇੱਕ ਚਮਚਾ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿਓ ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਸਵੇਰੇ ਉੱਠ ਕੇ ਉਸ ਨੂੰ ਤੁਸੀਂ ਇੱਕ ਗਲਾਸ ਪਾਣੀ ਹੋਰ ਪਾ ਕੇ ਉਸ ਨੂੰ ਉਬਾਲਣਾ ਹੈ। ਪੰਜ ਮਿੰਟ ਉਬਾਲਣ ਤੋਂ ਬਾਅਦ ਤੁਸੀਂ ਉਸ ਨੂੰ ਫਿਲਟਰ ਕਰਨ ਤੋਂ ਬਾਅਦ ਤੁਸੀਂ ਉਸ ਵਿੱਚ ਨਿੰਬੂ ਪਾ ਸਕਦੇ ਹੋ ਅੱਧਾ, ਤੇ ਉਹਦੇ ਵਿੱਚ ਕਾਲਾ ਨਮਕ ਪਾ ਸਕਦੇ ਹੋ ਥੋੜ੍ਹਾ ਜਿਹਾ। ਅਗਰ ਜੇ ਨਹੀਂ ਕਰਨਾ, ਜੇ ਸ਼ੂਗਰ ਨਹੀਂ ਹੈ ਤੇ ਤੁਸੀਂ ਉਹ 'ਚ ਸ਼ਹਿਦ ਤੇ ਨਿੰਬੂ ਪਾ ਸਕਦੇ ਹੋ। ਅਗਰ ਜੇ ਤੁਸੀਂ ਇਹ ਦੋਨੇ ਚੀਜ਼ਾਂ ਨਹੀਂ ਪਾਉਣੀਆਂ ਤਾਂ ਤੁਸੀਂ ਵੈਸੇ ਵੀ ਸਵੇਰ ਖਾਲੀ ਪੇਟ ਪੀਣਾ ਹੈ ਔਰ ਇੱਕ ਘੰਟਾ ਕੁਛ ਨਹੀਂ ਲੈਣਾ। ਤੁਸੀਂ ਇਹ ਕੰਮ ਕਰਨ ਤੋਂ ਪਹਿਲਾਂ ਆਪਣਾ weight ਜੋਖ ਲਓ, ਪੰਦਰਾਂ ਦਿਨਾਂ ਬਾਅਦ ਆਪਣਾ weight ਜੋਖ ਲਓ, ਤੁਸੀਂ ਖੁਦ ਹੀ ਕਹੋਗੇ ਵੀ ਇਹ ਚਮਤਕਾਰ ਹੋ ਗਿਆ ਹੈ। ਕੋਲਡ ਡਰਿੰਕ ਬਿਲਕੁਲ ਨਹੀਂ ਪੀਣਾ, ਠੰਡਾ ਪਾਣੀ ਫਰਿੱਜ ਦਾ ਨਹੀਂ ਪੀਣਾ, ਮਠਿਆਈਆਂ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਖਾਣੀਆਂ। ਤੁਸੀਂ ਥੋੜ੍ਹਾ ਚਿਰ, ਜਿੰਨਾ ਚਿਰ ਇਹ ਦਵਾਈ ਖਾ ਰਹੇ ਹੋ, ਅਜਵਾਇਣ, ਜੀਰਾ, ਸੌਂਫ ਦਾ ਪਾਣੀ ਪੀ ਰਹੇ ਹੋ, ਓਨੇ ਦਿਨ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਵਾਇਡ ਕਰੋ। ਔਰ ਜਿਨ੍ਹਾਂ ਦਾ ਇੱਕ ਸੌ ਵੀਹ ਵੀਹ ਕਿਲੋ ਭਾਰ ਹੈ ਉਹ ਘਟ ਕੇ ਸੱਠ ਤੋਂ ਸੱਤਰ ਕਿਲੋ ਰਹਿ ਜਾਏਗਾ। ਅਜਮਾਇਸ਼ ਕੀਤਾ ਹੋਇਆ ਨੁਸਖਾ ਵਾ ਅਤੇ ਤੁਸੀਂ ਦੇਖੋਗੇ ਵੀ ਇਹਦੇ ਫਾਇਦੇ ਕੀ ਹੈ। ਅਜਵਾਇਣ, ਜੀਰਾ, ਸੌਂਫ ਦੇ ਫਾਇਦੇ ਕੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਨੂੰ ਕਬਜ਼ ਦੀ ਸ਼ਿਕਾਇਤ ਜਿਹੜੀ ਆ ਉਹ ਨਹੀਂ ਰਹੇਗੀ, ਗੈਸ ਦੀ ਸ਼ਿਕਾਇਤ ਜਿਹੜੀ ਆ ਉਹ ਨਹੀਂ ਰਹੇਗੀ, ਸਿਰ ਦਰਦ, ਮਾਈਗ੍ਰੇਨ ਜਿਹੜਾ ਉਹ ਨਹੀਂ ਰਹੇਗਾ, ਵਾਲ ਜਿਹੜੇ ਝੜਦੇ ਆ ਤੁਹਾਡੇ, ਉਹ ਠੀਕ ਹੋ ਜਾਣਗੇ। ਇਸ ਤੋਂ ਇਲਾਵਾ ਦਿਮਾਗ ਜਿਹੜਾ ਉਹ ਤੁਹਾਡਾ ਠੀਕ ਰਹੇਗਾ, ਦਿਮਾਗ ਵੀ ਤੇਜ਼ ਹੋ ਜਾਏਗਾ। ਬਾਕੀ ਅਜਵਾਇਣ, ਜੀਰਾ, ਸੌਂਫ ਇਹ ਆਮ ਤੌਰ ਤੇ ਵਾਤ, ਪਿੱਤ ਤੇ ਕਫ, ਇਹਨਾਂ ਤਿੰਨਾਂ ਰੋਗਾਂ ਨੂੰ ਇਹ ਠੀਕ ਕਰਦਾ ਹੈ। ਬਾਕੀ ਅਗਰ ਜੇ ਤੁਹਾਨੂੰ ਬੱਸ ਵਿੱਚ ਉਲਟੀਆਂ ਆਉਂਦੀਆਂ ਨੇ ਸਫ਼ਰ ਕਰਨ ਲੱਗਿਆਂ, ਤੁਸੀਂ ਇਸ ਦਾ ਪਾਊਡਰ ਬਣਾ ਕੇ ਵੀ ਨਾਲ ਲਿਜਾ ਸਕਦੇ ਹੋ ਔਰ ਤੁਸੀਂ ਸਫ਼ਰ ਕਰਨ ਤੋਂ ਪਹਿਲਾਂ ਇੱਕ ਚਮਚਾ ਕੋਸੇ ਪਾਣੀ ਨਾਲ ਲੈ ਲਓ। ਤੁਸੀਂ ਦੇਖੋਗੇ ਵੀ ਤੁਹਾਨੂੰ ਉਲਟੀਆਂ ਜਿਹੜੀਆਂ ਨੇ ਉਹ ਵੀ ਨਹੀਂ ਆਉਣਗੀਆਂ। ਤੁਹਾਡਾ ਥਾਇਰਾਇਡ ਬਿਲਕੁਲ ਠੀਕ ਹੋ ਜਾਏਗਾ। ਫਿਰ ਯੂਰਿਕ ਐਸਿਡ ਤੁਹਾਡਾ ਠੀਕ ਹੋ ਜਾਏਗਾ। ਪੈਰਾਂ 'ਚ ਜਲਨ ਜਿਹੜੀ ਹੁੰਦੀ ਹੈ ਉਹ ਵੀ ਤੁਹਾਡੀ ਠੀਕ ਹੋ ਜਾਏਗੀ। ਅਗਰ ਤੁਹਾਡੇ ਸਿਰ 'ਚ ਸ਼ਿਕਰੀ ਹੈ ਤਾਂ ਉਹ ਵੀ ਇਸ ਨਾਲ ਠੀਕ ਹੋ ਜਾਏਗੀ। ਬਾਕੀ ਬੀਪੀ ਜਿਹੜਾ ਤੁਹਾਡਾ ਵਾਧਾ ਤੁਹਾਡਾ ਉਹ ਵੀ ਠੀਕ ਹੋ ਜਾਏਗਾ। ਅਗਰ ਇਹ ਦੋ ਟਾਈਮ ਕਰ ਸਕਦੇ ਹੋ, ਰਾਤ ਨੂੰ ਵੀ ਤੇ ਸਵੇਰੇ ਵੀ, ਰਾਤ ਨੂੰ ਰੋਟੀ ਖਾਣ ਤੋਂ ਬਾਅਦ, ਸਵੇਰੇ ਰੋਟੀ ਖਾਣ ਤੋਂ ਪਹਿਲਾਂ, ਪੇਸਟ ਨਹੀਂ ਕੀਤੀ ਹੋਣੀ ਚਾਹੀਦੀ, ਪੇਸਟ ਤੋਂ ਪਹਿਲਾਂ ਕਰਨਾ ਇਹ ਕੰਮ, ਦੰਦਾਂ ਦਾ ਬੁਰਸ਼ ਬਾਅਦ ਦੇ ਵਿੱਚ ਕਰਨਾ ਵਾ। ਬਾਕੀ ਜਿਨ੍ਹਾਂ ਨੂੰ ਹਰਨੀਆਂ ਦੀ ਸ਼ਿਕਾਇਤ ਹੈ ਉਹਨਾਂ ਨੂੰ ਵੀ ਇਹਦੇ ਨਾਲ ਮਸਲਾ ਹੱਲ ਹੋ ਜਾਏਗਾ। ਤੁਸੀਂ ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਵਿੱਚ ਅਰੰਡੀ ਦਾ ਤੇਲ ਪਾ ਕੇ ਤੁਸੀਂ ਲੇਪ ਬਣਾ ਕੇ ਤੁਸੀਂ ਆਪਣੇ ਜਿੱਥੇ ਹਰਨੀਆਂ ਵਾ ਉੱਥੇ ਲਗਾਓ, ਤੁਹਾਡਾ ਜਿਹੜਾ ਇਹ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਅਗਰ ਤੁਹਾਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਪਿਸ਼ਾਬ ਰੁਕ ਰੁਕ ਕੇ ਆਉਂਦਾ, ਘੱਟ ਆਉਂਦਾ, ਇਹਦੇ ਨਾਲ ਪਿਸ਼ਾਬ ਜਿਹੜਾ ਤੁਹਾਨੂੰ ਜ਼ਿਆਦਾ ਆਉਣਾ ਸ਼ੁਰੂ ਹੋ ਜਾਏਗਾ ਔਰ ਤੁਹਾਡੀ ਜਿਹੜੀ ਚਰਬੀ ਹੈ ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਏਗੀ। ਬਾਕੀ ਜਿਨ੍ਹਾਂ ਨੂੰ ਪੀਲੀਏ ਦੀ ਸ਼ਿਕਾਇਤ ਹੈ, ਤੁਸੀਂ ਇਹਦਾ ਇਸਤੇਮਾਲ ਕਰੋ, ਤੁਸੀਂ ਦੇਖੋਗੇ ਵੀ ਤੁਹਾਡਾ ਪੀਲੀਆ ਵੀ ਠੀਕ ਹੋ ਜਾਏਗਾ। ਬਾਕੀ ਮੋਸ਼ਨ, ਜਦੋਂ ਤੁਸੀਂ ਪਾਣੀ ਪੀ ਲਿਆ, ਤੁਸੀਂ ਦੇਖਣਾ ਪੰਜ ਮਿੰਟ ਬਾਅਦ ਤੁਹਾਨੂੰ ਮੋਸ਼ਨ ਜਿਹੜਾ ਉਹ ਖੁੱਲ੍ਹ ਕੇ ਆ ਜਾਏਗਾ। ਬਾਕੀ ਬਰਸਾਤਾਂ ਦੇ ਵਿੱਚ ਆਮ ਤੌਰ ਤੇ ਇਸ ਦਾ ਸੇਵਨ ਤੇ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਕੋਈ ਵੀ ਬੈਕਟੀਰੀਆ ਜਿਹੜਾ ਵਾ ਉਹ ਤੁਹਾਡਾ ਅਸਰ ਨਹੀਂ ਕਰੇਗਾ। ਬਾਕੀ ਮੈਂ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਵੀ ਜਿਨ੍ਹਾਂ ਦੇ ਆਮ ਤੌਰ ਤੇ ਗੈਸ ਦੀ ਸਮੱਸਿਆ, ਕਦੇ ਖੱਬੇ ਪਾਸੇ ਵੱਖੀ 'ਚ ਦਰਦ, ਕਦੇ ਸੱਜੇ ਪਾਸੇ, ਕਦੇ ਗੋਡਿਆਂ 'ਚ ਦਰਦ, ਕਦੇ ਲੱਕ 'ਚ ਦਰਦ, ਤੁਸੀਂ ਇਸ ਦਾ ਸੇਵਨ ਕਰੋ, ਤੁਹਾਡੀਆਂ ਦਰਦਾਂ ਜਿਹੜੀਆਂ ਨੇ ਉਹ ਵੀ ਬਿਲਕੁਲ ਠੀਕ ਹੋ ਜਾਣਗੀਆਂ। ਬਾਕੀ ਜੇ ਤੁਸੀਂ ਤਵੇ 'ਤੇ ਥੋੜ੍ਹਾ ਜਿਹਾ ਪੰਜ ਚਮਚੇ ਜੀਰਾ ਲੈ ਲਓ, ਉਸ ਨੂੰ ਭੁੰਨ ਲਓ ਅਤੇ ਸੌਂਫ ਨੂੰ ਥੋੜ੍ਹਾ ਜਿਹਾ ਭੁੰਨ ਲਓ ਅਤੇ ਤੁਸੀਂ ਇਸ ਨੂੰ ਭੁੰਨ ਕੇ ਪਾਊਡਰ ਬਣਾ ਲਓ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਇਹਨੂੰ ਜਦੋਂ ਮਰਜ਼ੀ ਖਾ ਸਕਦੇ ਹੋ, ਤੁਹਾਡਾ ਜਿਹੜਾ ਮਸਲਾ ਉਹ ਇਹ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਤੁਸੀਂ ਅਗਰ ਜੇ ਇਸ ਦਾ ਪਾਣੀ ਸੁਬਾਹ ਬਣਾ ਕੇ ਜੇ ਤੁਸੀਂ ਲਗਾਤਾਰ ਨਹੀਂ ਪੀ ਸਕਦੇ ਤਾਂ ਇੱਕ ਬੋਤਲ ਦੇ ਵਿੱਚ ਪਾ ਲਓ। ਬੋਤਲ ਦੇ ਵਿੱਚ ਪਾਉਣ ਤੋਂ ਬਾਅਦ ਜਦੋਂ ਵੀ ਪਾਣੀ ਪੀਣਾ ਹੈ, ਇਹੋ ਹੀ ਪਾਣੀ ਪੀਓ। ਤੁਸੀਂ ਦੇਖੋਗੇ ਵੀ ਜਿਹੜੇ ਤੁਹਾਡੇ ਪੇਟ ਦੇ ਵਿੱਚ ਨਲੱਪ ਹੈ, ਚਮ ਨਲੱਪ ਹੈ, ਚਲੂਣੇ ਲੜਦੇ ਆ, ਤੁਹਾਡਾ ਇਹ ਵੀ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਾਕੀ ਇਹ ਸੇਵਨ ਕਰਨ ਵਾਲਿਆਂ ਨੂੰ ਕਦੇ ਅਸਥਮਾ ਨਹੀਂ ਹੋਏਗਾ, ਬਲਗਮ ਨਹੀਂ ਆਏਗੀ, ਫੇਫੜੇ ਵੀ ਉਹਦੇ ਸਾਫ਼ ਰਹਿਣਗੇ। ਤੁਸੀਂ ਇਸ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦਾ ਇੱਕ ਵਿਸ਼ਾ ਬਣਾ ਕੇ ਰੱਖੋ ਕਿ ਇਹ ਤੁਸੀਂ ਚੀਜ਼ਾਂ ਲੈਣੀਆਂ ਹੀ ਲੈਣੀਆਂ ਨੇ। ਬਾਕੀ ਜਿਹੜੀ ਸੌਂਫ ਹੈ, ਇਹਦੀ ਤਸੀਰ ਜਿਹੜੀ ਹੈ ਠੰਡੀ ਹੁੰਦੀ ਹੈ ਅਤੇ ਜਿਹੜਾ ਜੀਰਾ ਅਤੇ ਅਜਵਾਇਣ ਹੈ, ਇਹਦੀ ਤਸੀਰ ਜਿਹੜੀ ਹੈ ਗਰਮ ਹੁੰਦੀ ਹੈ। ਅਜਵਾਇਣ ਅਤੇ ਜੀਰਾ ਪਾਣੀ ਵਿੱਚ ਇਸ ਕਰਕੇ ਭਿਉਂਇਆ ਜਾਂਦਾ ਵਾ ਤਾਂ ਕਿ ਤੁਸੀਂ ਇਹ ਜ਼ਿਆਦਾ ਗਰਮ ਚੀਜ਼ਾਂ ਨਾ ਹੋ ਜਾਣ। ਇਸ ਨਾਲ ਇਸਦੀ ਤਸੀਰ ਜਿਹੜੀ ਆ ਉਹ ਬਦਲ ਜਾਂਦੀ ਹੈ ਅਤੇ ਤੁਸੀਂ ਇਸ ਨੂੰ ਲਗਾਤਾਰ ਇਸਤੇਮਾਲ ਕਰੋ, ਲਗਾਤਾਰ। ਉਹਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡਾ ਭਾਰ ਕਿਸ ਤਰ੍ਹਾਂ ਘਟ ਰਿਹਾ ਹੈ। ਪਰ ਪ੍ਰੋਬਲਮ ਇੱਕ ਇਹ ਹੈ ਕਿ ਤੁਹਾਨੂੰ ਪਿਸ਼ਾਬ ਜਿਹੜਾ ਉਹ ਬਾਰ-ਬਾਰ ਕਰਨਾ ਪਏਗਾ ਔਰ ਬਾਰ-ਬਾਰ ਕਰਨ ਨਾਲ ਜਿਹੜੀ ਤੁਹਾਡੀ ਚਰਬੀ ਹੈ, ਉਹ ਤੁਹਾਡੀ ਚਰਬੀ ਜਿਹੜੀ ਹੈ ਉਹ ਘਟ ਜਾਏਗੀ। ਅਗਰ ਤੁਹਾਨੂੰ ਉਲਟੀਆਂ ਆਉਂਦੀਆਂ ਨੇ, ਤੁਹਾਨੂੰ ਉਲਟੀਆਂ ਆਉਂਦੀਆਂ ਨੇ, ਵੈਸੇ ਗੈਸ ਕਰਕੇ ਉਲਟੀ ਆ ਜਾਂਦੀ ਹੈ, ਸਿਰ ਚੱਕਰ ਦਾ, ਸਿਰ 'ਚ ਚੱਕਰ ਆਉਂਦਾ, ਸਿਰ ਦਰਦ ਹੁੰਦੀ ਹੈ, ਤੁਸੀਂ ਇਸ ਦਾ ਇਸਤੇਮਾਲ ਕਰੋ। ਤੁਸੀਂ ਵੇਖੋਗੇ ਵੀ ਤੁਹਾਨੂੰ ਕਿੰਨੀ ਛੇਤੀ ਇਹਦਾ ਅਸਰ ਹੁੰਦਾ ਹੈ। ਬਾਕੀ ਇਹਨੂੰ ਤੁਸੀਂ ਸ਼ਹਿਦ ਦੇ ਵਿੱਚ ਪਾ ਕੇ ਵੀ ਲੈ ਸਕਦੇ ਹੋ, ਨਿੰਬੂ ਪਾ ਕੇ ਵੀ ਲੈ ਸਕਦੇ ਹੋ, ਕਾਲਾ ਨਮਕ ਪਾ ਕੇ ਵੀ ਲੈ ਸਕਦੇ ਹੋ, ਨਹੀਂ ਤੇ ਸਾਰੀਆਂ ਚੀਜ਼ਾਂ ਤੁਸੀਂ ਮਿਕਸ ਕਰਕੇ ਵੀ ਲੈ ਸਕਦੇ ਹੋ। ਜਿਨ੍ਹਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਤੁਸੀਂ ਇਹਦਾ ਸੇਵਨ ਕਰਕੇ ਦੇਖੋ, ਤੁਹਾਨੂੰ ਪ੍ਰੋਸਟੇਟ ਦੀ ਪ੍ਰੋਬਲਮ ਵੀ ਜਿਹੜੀ ਆ ਉਹ ਤੁਹਾਡੀ ਦੂਰ ਹੋ ਜਾਏਗੀ। ਬਾਕੀ ਤੁਸੀਂ ਇਸ ਦਾ ਕਾੜ੍ਹਾ ਬਣਾ ਕੇ ਵੀ ਕਾੜ੍ਹਾ ਬਣਾ ਕੇ ਵੀ ਇਸ ਦਾ ਇਸਤੇਮਾਲ ਕਰ ਸਕਦੇ ਹੋ। ਇਸ ਦੇ ਫਾਇਦੇ ਹੀ ਫਾਇਦੇ ਹਨ, ਨੁਕਸਾਨ ਇਹਦੇ ਬਹੁਤ ਘੱਟ ਹਨ ਅਤੇ ਇਹ ਕਿਚਨ ਦੇ ਵਿੱਚੋਂ ਹੀ ਸਮਾਨ ਮਿਲਦਾ ਹੈ, ਕੋਈ ਲੰਮਾ ਚੌੜਾ ਇਹਦਾ ਖੇਲ ਨਹੀਂ ਹੈ। ਇਸ ਕਰਕੇ ਤੁਸੀਂ ਇਸ ਨੂੰ ਇਸਤੇਮਾਲ ਕਰਕੇ ਵੇਖੋ। ਮੈਂ ਵੀਡੀਓ ਇਸ ਕਰਕੇ ਪਾ ਰਿਹਾ ਹਾਂ ਕਿਉਂਕਿ ਮੈਂ ਇੱਕ ਸੌ ਦਸ ਕਿਲੋ ਮੇਰਾ weight ਸੀ ਅਤੇ ਅੱਜ ਦੀ ਡੇਟ 'ਚ ਮੇਰਾ ਤਿਹੱਤਰ ਕਿਲੋ ਭਾਰ ਹੈ। ਮੈਂ ਇਸ ਦਾ ਇਸਤੇਮਾਲ ਕੀਤਾ ਹੈ ਲਗਾਤਾਰ, ਮੈਂ ਤਿੰਨ ਸਾਲ ਇਸਤੇਮਾਲ ਇਹਦਾ ਕੀਤਾ ਹੈ। ਤਿੰਨ ਮਹੀਨੇ ਬਾਅਦ ਇੱਕ ਹਫ਼ਤੇ ਦਾ ਗੈਪ ਦੇ ਕੇ ਮੈਂ ਫਿਰ ਇਸ ਨੂੰ ਸ਼ੁਰੂ ਕੀਤਾ ਔਰ ਮੈਂ ਅਜੇ ਵੀ ਲਗਾਤਾਰ ਇਸ ਦਾ ਇਸਤੇਮਾਲ ਕਰ ਰਿਹਾ ਹਾਂ। ਅਤੇ ਤੁਸੀਂ ਦੇਖੋਗੇ ਵੀ ਤੁਹਾਡੀ ਅੱਖਾਂ ਦੀ ਰੋਸ਼ਨੀ ਵੀ ਠੀਕ ਰਹੇਗੀ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।